ਉਤਰਾਖੰਡ ਦੇ uttarkashi ਤੋਂ ਅਹ, ਇੱਕ ਵੱਡੀ ਖਬਰ ਆ ਰਹੀ ਹੈ।
ਹਾਂਜੀ।
ਉੱਥੇ ਇੱਕ ਵੱਡਾ ਭੂਸਖਲਨ ਹੋਇਆ ਦੱਸਦੇ ਨੇ। ਇਸਨੇ ਪੂਰੇ ਇਲਾਕੇ 'ਚ ਮਤਲਬ ਕਾਫੀ ਹਲਚਲ ਮਚਾ ਦਿੱਤੀ ਹੈ।
ਬਿਲਕੁਲ ਬਿਲਕੁਲ। ਇਹ ਦੇਖੋ, ਸਿਰਫ ਕੋਈ ਛੋਟੀ-ਮੋਟੀ ਘਟਨਾ ਨਹੀਂ ਹੈ, ਇਸ ਦਾ ਅਸਰ ਕਾਫੀ ਡੂੰਘਾ ਲੱਗ ਰਿਹਾ ਹੈ।
ਹੂੰ।
ਜਿਹੜੀ ਸ਼ੁਰੂਆਤੀ ਜਾਣਕਾਰੀ ਮਿਲੀ ਹੈ, ਉਹਦੇ ਹਿਸਾਬ ਨਾਲ ਤਾਂ ਮੁੱਖ ਸੜਕਾਂ ਤੇ ਕਾਫੀ ਅਸਰ ਪਿਆ ਹੈ।
ਅੱਛਾ।
ਤੇ ਰੋਜ਼ਾਨਾ ਦੀ ਜ਼ਿੰਦਗੀ ਵੀ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ, ਖਾਸ ਕਰਕੇ ਆਵਾਜਾਈ।
ਆਵਾਜਾਈ ਤਾਂ ਬਿਲਕੁਲ ਰੁਕ ਗਈ ਹੋਣੀ ਹੈ ਫਿਰ।
ਹਾਂਜੀ, ਆਵਾਜਾਈ ਦਾ ਤਾਂ ਬਹੁਤ ਬੁਰਾ ਹਾਲ ਹੈ।
ਤੇ ਇਹ ਜਿਹੜੇ ਰਸਤੇ ਬੰਦ ਹੋਏ ਨੇ, ਇਹ ਸਿਰਫ ਆਉਣ ਜਾਣ ਦੀ ਗੱਲ ਨਹੀਂ ਹੈ। ਇਸ ਨਾਲ ਤਾਂ ਕਈ ਪਿੰਡ ਜਿਹੜੇ ਦੂਰ ਨੇ, ਉਹਨਾਂ ਦਾ ਸੰਪਰਕ ਟੁੱਟ ਗਿਆ ਹੋਣਾ ਬਾਕੀ ਇਲਾਕਿਆਂ ਨਾਲੋਂ।
ਹਾਂ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਮਲਬੇ ਕਰਕੇ ਕਈ ਜ਼ਰੂਰੀ ਸੜਕਾਂ ਰੁਕੀਆਂ ਪਈਆਂ ਨੇ ਤੇ ਜਿਹੜੇ ਦੂਰ ਦੁਰਾਡੇ ਦੇ ਇਲਾਕੇ ਨੇ, ਉਹ ਤਾਂ ਸਮਝੋ ਇੱਕ ਤਰ੍ਹਾਂ ਨਾਲ ਕੱਟੇ ਗਏ ਨੇ।
ਓਹ। ਹੂੰ।
ਇਹਨਾਂ ਹਾਲਾਤਾਂ 'ਚ ਫਿਰ ਕੀ ਕਹਿੰਦੇ ਨੇ, ਰਾਹਤ ਪਹੁੰਚਾਉਣਾ ਵੀ ਬਹੁਤ ਔਖਾ ਹੋ ਜਾਂਦਾ ਹੈ। ਸਥਿਤੀ ਗੰਭੀਰ ਹੈ ਹਲੇ ਵੀ।
ਅੱਛਾ, ਇਸ ਸਾਰੀ ਸਥਿਤੀ ਵਿੱਚ ਪ੍ਰਸ਼ਾਸਨ ਕੀ ਕਰ ਰਿਹਾ ਹੈ? ਮਤਲਬ ਕੇਂਦਰ ਸਰਕਾਰ ਦਾ ਕੋਈ ਰੋਲ ਹੈ ਇਸ ਵਿੱਚ?
ਦੇਖੋ, ਕੇਂਦਰ ਸਰਕਾਰ ਪੂਰੀ ਨਜ਼ਰ ਰੱਖ ਰਹੀ ਹੈ। ਸਭ ਤੋਂ ਅਹਿਮ ਗੱਲ ਇਹ ਵੇਖਣ ਵਾਲੀ ਹੈ ਕਿ ਸਟੇਟ ਗਵਰਨਮੈਂਟ ਨਾਲ ਲਗਾਤਾਰ ਕੋਆਰਡੀਨੇਸ਼ਨ ਚੱਲ ਰਿਹਾ ਹੈ।
ਹਾਂਜੀ, ਇਹ ਜ਼ਰੂਰੀ ਹੈ।
ਹਾਂ, ਤਾਂ ਕਿ ਜਿਹੜੇ ਰਾਹਤ ਤੇ ਬਚਾਅ ਦੇ ਕੰਮ ਨੇ, ਉਹਨਾਂ 'ਚ ਕੋਈ ਰੁਕਾਵਟ ਨਾ ਆਵੇ ਤੇ ਤੇਜ਼ੀ ਨਾਲ ਹੋ ਸਕਣ।
ਪਰ ਜ਼ਮੀਨ ਤੇ ਕੰਮ ਸ਼ੁਰੂ ਹੋ ਗਿਆ? ਐਨ ਡੀ ਆਰ ਐਫ ਦੀਆਂ ਟੀਮਾਂ ਵਗੈਰਾ?
ਹਾਂਜੀ ਹਾਂਜੀ ਐਨ ਡੀ ਆਰ ਐਫ ਯਾਨੀ ਆਪਣੀ ਨੈਸ਼ਨਲ ਡਿਜ਼ਾਸਟਰ ਰਿਸਪਾਂਸ ਫੋਰਸ, ਉਹਨਾਂ ਦੀਆਂ ਟੀਮਾਂ ਨੂੰ ਪੂਰੀ ਤਰ੍ਹਾਂ ਅਲਰਟ ਤੇ ਰੱਖਿਆ ਗਿਆ ਹੈ।
ਠੀਕ ਹੈ।
ਉਹਨਾਂ ਨੂੰ ਤਿਆਰ ਰਹਿਣ ਲਈ ਕਿਹਾ ਗਿਆ ਹੈ ਤੇ ਕੋਸ਼ਿਸ਼ ਇਹ ਹੀ ਹੈ ਕਿ ਰਾਹਤ ਕਾਰਜ ਜਲਦੀ ਤੋਂ ਜਲਦੀ ਸ਼ੁਰੂ ਹੋਣ ਤੇ ਪ੍ਰਭਾਵਿਤ ਲੋਕਾਂ ਤੱਕ ਮਦਦ ਪਹੁੰਚੇ।
ਇਸ ਸਾਰੀ ਗੰਭੀਰਤਾ ਦੇ ਵਿੱਚ ਇੱਕ ਗੱਲ ਸੁਣ ਕੇ ਥੋੜਾ ਜਿਹਾ ਸਕੂਨ ਮਿਲਿਆ ਕਿ ਜਾਨੀ ਨੁਕਸਾਨ ਦੀ ਕੋਈ ਵੱਡੀ ਖਬਰ ਨਹੀਂ ਹੈ।
ਹਾਂ, ਬਿਨਾਂ ਸ਼ੱਕ ਇਹ ਸਭ ਤੋਂ ਵੱਡੀ ਰਾਹਤ ਦੀ ਗੱਲ ਹੈ ਕਿ ਹਲੇ ਤੱਕ ਕੋਈ ਜਾਨੀ ਨੁਕਸਾਨ ਦੀ ਰਿਪੋਰਟ ਨਹੀਂ ਆਈ।
ਸ਼ੁਕਰ ਹੈ।
ਪਰ ਦੇਖੋ, ਇਸ ਦਾ ਇਹ ਮਤਲਬ ਨਹੀਂ ਕਿ ਖਤਰਾ ਪੂਰੀ ਤਰ੍ਹਾਂ ਟਲ ਗਿਆ ਹੈ। ਹਾਲਾਤ ਹਲੇ ਵੀ ਨਾਜ਼ੁਕ ਨੇ।
ਹੂੰ।
ਇਸੇ ਲਈ ਪ੍ਰਸ਼ਾਸਨ ਬਾਰ-ਬਾਰ ਕਹਿ ਰਿਹਾ ਹੈ ਕਿ ਲੋਕ ਸਾਵਧਾਨ ਰਹਿਣ।
ਤੇ ਕੋਈ ਖਾਸ ਹਦਾਇਤਾਂ ਜਾਰੀ ਕੀਤੀਆਂ ਨੇ ਲੋਕਾਂ ਵਾਸਤੇ?
ਜੀ ਹਾਂ, ਬਿਲਕੁਲ ਸਾਫ਼ ਨਿਰਦੇਸ਼ ਦਿੱਤੇ ਗਏ ਨੇ।
ਅੱਛਾ।
ਲੋਕਾਂ ਨੂੰ ਕਿਹਾ ਗਿਆ ਹੈ ਕਿ ਜਿਹੜੀਆਂ ਵੀ ਸੁਰੱਖਿਆ ਸਲਾਹਾਂ ਜਾਂ ਗਾਈਡਲਾਈਨਸ ਪ੍ਰਸ਼ਾਸਨ ਦੇ ਰਿਹਾ ਹੈ, ਉਹਨਾਂ ਨੂੰ ਮੰਨਣ।
ਠੀਕ ਹੈ।
ਖਾਸ ਕਰਕੇ ਬਿਨਾਂ ਕੰਮ ਤੋਂ ਯਾਤਰਾ ਨਾ ਕਰਨ ਤੇ ਅਫਵਾਹਾਂ ਤੇ ਬਿਲਕੁਲ ਧਿਆਨ ਨਾ ਦੇਣ। ਸੁਰੱਖਿਆ ਸਭ ਤੋਂ ਪਹਿਲਾਂ।
ਤਾਂ ਮੋਟੀ ਜਿਹੀ ਗੱਲ ਇਹ ਹੈ ਕਿ uttarkashi ਵਿੱਚ ਹਾਲਾਤ ਔਖੇ ਨੇ, ਪਰ ਸਰਕਾਰੀ ਮਸ਼ੀਨਰੀ ਕੰਮ ਕਰ ਰਹੀ ਹੈ ਤੇ ਰਾਹਤ ਪਹੁੰਚਾਉਣ ਦੀ ਕੋਸ਼ਿਸ਼ ਜਾਰੀ ਹੈ।
ਬਿਲਕੁਲ। ਤੇ ਇੱਥੇ ਮਤਲਬ ਇੱਕ ਗੱਲ ਹੋਰ ਵੀ ਦੇਖਣ ਵਾਲੀ ਹੈ ਕਿ ਐਸੀਆਂ ਆਫਤਾਂ ਵੇਲੇ ਸੈਂਟਰ ਤੇ ਸਟੇਟ ਦਾ ਤਾਲਮੇਲ ਕਿੰਨਾ ਜ਼ਰੂਰੀ ਹੁੰਦਾ ਹੈ।
ਹਾਂ, ਸਹੀ ਗੱਲ ਹੈ।
ਇਸੇ ਤਾਲਮੇਲ ਨਾਲ ਹੀ ਸਹੀ ਢੰਗ ਨਾਲ ਕੰਮ ਹੋ ਸਕਦਾ ਹੈ, ਜਿਵੇਂ ਇੱਥੇ ਨਜ਼ਰ ਆ ਰਿਹਾ ਹੈ।
ਸਹੀ ਕਿਹਾ। ਚਲੋ ਉਮੀਦ ਕਰਦੇ ਹਾਂ ਕਿ ਹਾਲਾਤ ਛੇਤੀ ਠੀਕ ਹੋਣ ਤੇ ਲੋਕ ਸੁਰੱਖਿਅਤ ਰਹਿਣ।
ਹਾਂਜੀ।
ਇਸ ਮਾਮਲੇ ਤੇ ਅੱਗੇ ਜੋ ਵੀ ਅਪਡੇਟਸ ਆਉਣਗੇ, ਉਹਨਾਂ ਲਈ ਜੁੜੇ ਰਹਿਣਾ ਪਵੇਗਾ। ਪਰ ਇੱਕ ਸੋਚਣ ਵਾਲੀ ਗੱਲ ਇਹ ਵੀ ਹੈ ਕਿ ਇਹ ਪਹਾੜੀ ਇਲਾਕਿਆਂ 'ਚ ਵਾਰ-ਵਾਰ ਇਹੋ ਜਿਹੇ ਹਾਦਸੇ ਕਿਉਂ ਹੁੰਦੇ ਨੇ ਤੇ ਇਹਨਾਂ ਦੇ ਲੰਬੇ ਸਮੇਂ ਦੇ ਹੱਲ ਕੀ ਹੋ ਸਕਦੇ ਨੇ?
ਹਾਂ, ਇਹ ਵਿਚਾਰਨ ਵਾਲੀ ਗੱਲ ਹੈ। ਫਿਲਹਾਲ ਤਾਜ਼ਾ ਜਾਣਕਾਰੀ ਲਈ ਜੁੜੇ ਰਹੋ। ਸਭ ਤੋਂ ਜ਼ਰੂਰੀ, ਸੁਰੱਖਿਅਤ ਰਹੋ ਤੇ ਪ੍ਰਸ਼ਾਸਨ ਦੀਆਂ ਹਦਾਇਤਾਂ ਦੀ ਪਾਲਣਾ ਕਰੋ ਜੀ।